ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਦੇ ਹਸਪਤਾਲ ਦਾਖਲ ਕਰਵਾਇਆ ਗਿਆ। ਮਾਤਾ ਚਰਨ ਕੌਰ ਦੱਸਿਆ ਜਾਂਦਾ ਹੈ ਕਿ ਬੱਚੇ ਨੂੰ ਜਨਮ ਦੇ ਸਕਦੇ ਨੇ ਕਿਸੇ ਵੇਲੇ ਵੀ ਆਈਵੀਐਫ ਤਕਨੀਕ ਦੇ ਰਾਹੀਂ। ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਮਾਤਾ ਚਰਨ ਕੌਰ ਨੇ ਜੋ ਕਿ ਮਾਂ ਬਣਨ ਵਾਲੇ ਨੇ। ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਨੂੰ ਹੁਣ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ, ਜੋ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ। ਫਿਲਹਾਲ ਦੱਸਿਆ ਜਾਂਦਾ ਹੈ ਕਿ ਜੋੜੇ ਬੱਚਿਆਂ ਨੂੰ ਜਨਮ ਦੇ ਸਕਦੇ ਨੇ। ਜੀ ਹਾਂ, ਜੋੜੇ ਬੱਚਿਆਂ ਨੂੰ ਜਨਮ ਦੇ ਸਕਦੇ ਨੇ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ, ਜੋ ਇਸ ਲਈ ਸਭ ਤੋਂ ਅਹਿਮ ਖਬਰ ਕਹੀ ਜਾ ਸਕਦੀ ਹੈ। ਸਿੱਧੂ ਮੂਸੇਵਾਲੇ ਦੀ ਮਾਂ ਚਰਨ ਕੌਰ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਚਰਨ ਕੌਰ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਰਿਪੋਰਟਾਂ ਦੇ ਮੁਤਾਬਕ ਉਹਨਾਂ ਨੇ ਮਾਰਚ ਮਹੀਨੇ 'ਚ ਬੱਚੇ ਨੂੰ ਜਨਮ ਦੇਣਾ ਤੇ ਹੁਣ ਕਿਸੇ ਵੀ ਸਮੇਂ ਮੂਸੇਵਾਲਾ ਪਰਿਵਾਰ ਦੇ ਲਈ ਖੁਸ਼ਖਬਰੀ ਸਾਹਮਣੇ ਆ ਸਕਦੀ ਹੈ। ਸਿੱਧੂ ਮੂਸੇਵਾਲੇ ਦੇ ਕਹਿ ਸਕਦੇ ਹੋ ਦੇਹਾਂਤ ਦੇ ਨਾਲ ਜੋ ਘਾਟਾ ਸਿੱਧੂ ਮੂਸੇਵਾਲੇ ਪਰਿਵਾਰ ਨੂੰ ਪਿਆ, ਸ਼ਾਇਦ ਉਹ ਤਾਂ ਨਹੀਂ ਪੂਰਿਆ ਜਾ ਸਕਦਾ, ਪਰ ਉਸ ਸੋਗ ਪਏ ਘਰ ਦੇ ਅੰਦਰ ਹੁਣ ਦੁਬਾਰਾ ਕਿਲਕਾਰੀਆਂ ਕੁੰਜਨ ਗੂੰਜਣ ਵਾਲੀਆਂ ਨੇ। ਕਿਸੇ ਵੇਲੇ ਵੀ ਇਹ ਖਬਰ ਸਾਹਮਣੇ ਆ ਸਕਦੀ ਹੈ। ਫਿਲਹਾਲ ਜੋ ਜਾਣਕਾਰੀ ਮਿਲੀ ਹੈ ਕਿ ਮਾਤਾ ਚਰਨ ਕੌਰ ਦੋ ਜੋੜੇ ਬੱਚਿਆਂ ਨੂੰ ਜਨਮ ਦੇ ਸਕਦੇ ਨੇ, ਜੋ ਜਾਣਕਾਰੀ ਫਿਲਹਾਲ ਮਿਲੀ ਹੈ। ਫਿਲਹਾਲ ਸਭ ਤੋਂ ਅਹਿਮ ਖਬਰ ਕਹੀ ਜਾ ਸਕਦੀ ਹੈ ਤੁਹਾਡਾ ਅਸੀਂ ਸਾਂਝੀ ਕਰ ਰਹੇ ਹਾਂ। ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ। ਉਹ ਜੋੜੇ ਬੱਚਿਆਂ ਨੂੰ ਜਨਮ ਦੇ ਸਕਦੇ ਨੇ। ਜੋ ਜਾਣਕਾਰੀ ਮਿਲੀ ਹੈ ਕਿ ਦੋ ਜੋੜੇ ਬੱਚਿਆਂ ਨੂੰ ਜਨਮ ਦਿੱਤਾ ਜਾ ਸਕਦਾ ਹੈ। ਸਿੱਧੂ ਮੂਸੇਵਾਲੇ ਦੀ ਮਾਤਾ ਦੇ ਵੱਲੋਂ ਚਰਨ ਕੌਰ ਦੀ ਬੇਸ਼ੱਕ ਉਮਰ ਕਾਫੀ ਜ਼ਿਆਦਾ ਹੋ ਚੁੱਕੀ ਹੈ, ਪਰ ਉਹਨੇ ਆਈਵੀਐਫ ਤਕਨੀਕ ਦਾ ਸਹਾਰਾ ਲਿਆ। ਪਿਛਲੇ ਸਾਲ ਦੱਸਿਆ ਆਈਵੀਐਫ ਤਕਨੀਕ ਦਾ ਸਹਾਰਾ ਲੈ ਕੇ ਗਰਭਵਤੀ ਹੋਏ ਤੇ ਹੁਣ ਜੋ ਡਿਲੀਵਰੀ ਦਾ ਟਾਈਮ ਹੈ ਕਿਸੇ ਵੀ ਸਮੇਂ ਉਹ ਬੱਚੇ ਨੂੰ ਜਨਮ ਦੇ ਸਕਦੇ ਨੇ, ਜਾਣਕਾਰੀ ਮਿਲੀ ਹੈ। ਫਿਲਹਾਲ ਸਭ ਤੋਂ ਅਹਿਮ ਖਬਰ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ ਕਿ ਮਾਤਾ ਚਰਨ ਕੌਰ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਿੱਧੂ ਦੀ ਹਵੇਲੀ ਦੇ ਵਿੱਚ ਦੁਬਾਰਾ ਕਿਲਕਾਰੀਆਂ ਗੂੰਜ ਸਕਦੀਆਂ ਨੇ। ਦੱਸ ਦਈਏ ਕਿ ਫਰਵਰੀ ਮਹੀਨੇ 'ਚ ਚਰਨ ਕੌਰ ਦੀ ਪ੍ਰੈਗਨੈਂਸੀ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਉਹ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਆਈਵੀਐਫ ਤਕਨੀਕ ਦੇ ਰਾਹੀਂ ਮਾਂ ਬਣਨ ਜਾ ਰਹੇ ਨੇ, ਇਸ ਲਈ ਉਹਨਾਂ ਨੂੰ ਕਾਨੂੰਨੀ ਪ੍ਰਕਿਰਿਆਵਾਂ 'ਚ ਵੀ ਪੂਰੀਆਂ ਕਰਨੀਆਂ ਪਈਆਂ। ਦੱਸ ਦਈਏ ਕਿ ਸਿੱਧੂ ਮੂਸੇਵਾਲਾ, ਜਿਸ ਦਾ ਕਤਲ ਉੱਨੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਪਿੰਡ ਜਵਾਹਰਕੇ ਵਿਖੇ ਹੋਇਆ ਸੀ, ਉਸ ਨੂੰ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਕਤਲ ਕਰਤਾ ਸੀ। ਉਹ ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਉਸ ਦੇ ਜਾਣ ਤੋਂ ਬਾਅਦ ਮਾਪਿਆਂ ਨੇ ਚਰਨ ਕੌਰ ਤੇ ਬਲਕੌਰ ਸਿੰਘ ਦੀ ਜ਼ਿੰਦਗੀ ਦੇ ਵਿੱਚ ਤਾਂ ਮਨੋ ਹਨੇਰਾ ਛਾ ਗਿਆ ਸੀ। ਰਿਪੋਰਟਾਂ 'ਚ ਇਹ ਵੀ ਗੱਲ ਸਾਹਮਣੇ ਆਈ ਕਿ ਪਰਿਵਾਰ ਦੇ ਵੱਲੋਂ ਇਸ ਹਨੇਰੇ ਨੂੰ ਦੂਰ ਕਰਨ ਦੇ ਲਈ ਆਪਣੇ ਕਹਿ ਸਕਦੇ ਹੋ ਮੂਸੇ ਵਾਲੇ ਨੂੰ, ਸਿੱਧੂ ਨੂੰ ਦੁਬਾਰਾ ਕਹਿ ਸਕਦੇ ਹੋ ਸਿੱਧੂ ਦਾ ਪਿਆਰ ਜੋ ਆਪਣੇ ਬੱਚਿਆਂ ਤੱਕ ਪਹੁੰਚਾਉਣ ਦੇ ਲਈ ਮਾਤਾ ਚਰਨ ਕੌਰ ਤੇ ਬਾਪੂ ਬਲਕੌਰ ਸਿੰਘ ਨੇ ਫੈਸਲਾ ਲਿਆ ਕਿ ਆਈਵੀਐਫ ਤਕਨੀਕ ਦੀ ਮਦਦ ਦੇ ਨਾਲ ਦੁਬਾਰਾ ਬੱਚੇ ਦਾ ਜਨਮ ਹੋ ਸਕੇ, ਸਿੱਧੂ ਮੂਸੇਵਾਲੇ ਦੇ ਘਰ ਦੁਬਾਰਾ ਕਿਲਕਾਰੀਆਂ ਗੂੰਜ ਸਕਣ, ਜਿਸ ਦੇ ਕਾਰਨ ਵਿਦੇਸ਼ ਤੋਂ ਜਾ ਕੇ ਆਈਵੀਐਫ ਤਕਨੀਕ ਦੇ ਰਾਹੀਂ ਨਾਲ ਦੱਸੇ ਜਾਂਦੇ ਬਾਰੇ ਜੋ ਜਾਣਕਾਰੀ ਲੈ ਕੇ ਉਸ ਤੋਂ ਬਾਅਦ ਪ੍ਰੈਗਨੈਂਸੀ ਜੋ ਗਰਭਵਤੀ ਹੋਏ ਨੇ ਮਾਤਾ ਚਰਨ ਕੌਰ ਤੇ ਫਰਵਰੀ ਚ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਕਿ ਮਾਤਾ ਚਰਨ ਕੌਰ ਦੇ ਕਹਿ ਸਕਦੇ ਹੋ ਕਿ ਗਰਭਵਤੀ ਨੇ ਤਾਂ ਕਿਸੇ ਸਮੇਂ ਵੀ ਬੱਚੇ ਨੂੰ ਜਨਮ ਦੇ ਸਕਦੇ ਨੇ, ਮਾਰਚ ਮਹੀਨੇ ਦੇ ਵਿੱਚ ਡਿਲੀਵਰੀ ਹੋ ਸਕਦੀ ਹੈ। ਤੇ ਅਜਿਹੇ ਵਿਚਕਾਰ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਸਵੇਰੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਹਸਪਤਾਲ ਦੇ ਵਿੱਚ ਦਾਖਲ ਨੇ ਇਸ ਵੇਲੇ। ਕਿਸੇ ਵੀ ਸਮੇਂ ਜੋ ਖੁਸ਼ਖਬਰੀ ਹੈ ਮੂਸੇਵਾਲਾ ਪਰਿਵਾਰ ਦੇ ਲਈ ਸਾਹਮਣੇ ਆ ਸਕਦੀ ਹੈ। ਬਾਪੂ ਬਲਕੌਰ ਸਿੰਘ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਜਿਸ ਘੜੀ ਦੀ ਜਾਂ ਕਹਿ ਸਕਦੇ ਇੱਕ ਵਾਰ ਸਿੱਧੂ ਦੇ ਦੁਬਾਰਾ ਮੁੜ ਆਉਣ ਦੀ ਜੋ ਕਹਿ ਸਕਦੇ ਕਿ ਪਰਿਵਾਰ ਨੂੰ ਆਸ ਹੈ, ਉਹ ਆਸ ਪੂਰੀ ਹੁੰਦੀ ਪਰਿਵਾਰ ਨੂੰ ਕਿਤੇ ਨਾ ਕਿਤੇ ਦਿਖਾਈ ਦੇ ਰਹੀ ਹੈ।
ਬ- ਬੱਚੇ ਕਿਸੇ ਵੇਲੇ ਵੀ ਜਨਮ ਲੈ ਸਕਦੇ ਨੇ। ਜੁੜਵਾ ਬੱਚਿਆਂ ਬਾਰੇ ਜਾਣਕਾਰੀ ਮਿਲ ਰਹੀ ਹੈ ਕਿ ਜੋੜੇ ਬੱਚੇ ਹੋ ਸਕਦੇ ਨੇ। ਫਿਲਹਾਲ ਸਭ ਤੋਂ ਅਹਿਮ ਖਬਰ ਕਹਿ ਸਕਦੇ ਹੋ ਕਿ ਜੋ- ਜੋੜੇ ਬੱਚਿਆਂ ਬਾਰੇ ਜਾਣਕਾਰੀ ਮਿਲ ਰਹੀ ਹੈ, ਜੋ ਸੂਤਰ ਦੱਸਦੇ ਨੇ ਕਿ ਜੋੜੇ ਬੱਚਿਆਂ ਨੂੰ ਜਨਮ ਦੇ ਸਕਦੇ ਨੇ ਮਾਤਾ ਚਰਨ ਕੌਰ। ਅੱਜ ਇਹ ਜ- ਜੋ ਖਬਰ ਇਸ ਵੇਲੇ ਮਾਨਸਾ ਜ਼ਿਲ੍ਹੇ ਤੋਂ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ। ਫਿਲਹਾਲ ਇਸ ਖਬਰ ਤੇ ਤੁਸੀਂ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ, ਪਰ ਬਹੁਤ ਵੱਡੀ ਖਬਰ ਕਹੀ ਜਾ ਸਕਦੀ ਹੈ ਮਾਤਾ ਚਰਨ ਕੌਰ ਨੂੰ ਲੈ ਕੇ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਮੂਸੇਵਾਲੇ ਦੇ ਘਰ, ਮੂਸੇਵਾਲੇ ਦੀ ਹਵੇਲੀ ਦੇ ਵਿੱਚ ਦੁਬਾਰਾ ਕਿਲਕਾਰੀਆਂ ਗੂੰਜਣ ਵਾਲੀਆਂ ਨੇ। ਕਿਸੇ ਵੀ ਵੇਲੇ ਮਾਤਾ ਚਰਨ ਕੌਰ ਵੱਲੋਂ ਜੋ ਦੋ ਜੋੜੇ ਬੱਚਿਆਂ ਨੂੰ ਜਨਮ ਦਿੱਤਾ ਜਾ ਸਕਦਾ ਹੈ, ਜੋ ਖਬਰ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰ ਰਹੇ। ਫਿਲਹਾਲ ਸਭ ਤੋਂ ਵੱਡੀ ਖਬਰ ਕਹੀ ਜਾ ਸਕਦੀ।